ਆਰਗੈਨਿਕ ਹੈ।
ਆਰਗੈਨਿਕ ਲਾਈ ਹੈ ਸਾਰੀ ਜੀ। ਇਹ ਕੀ ਰਾਜ਼ ਆ ਅਮਨ ਜੀ, ਜਿਹੜਾ ਤੁਸੀਂ ਹਰ ਸਾਲ ਤੁਹਾਡੇ ਗੋਭੀ ਮੈਂ ਵੇਖਦਾ ਰਹਿੰਦਾ ਲੱਗੀ ਰਹਿੰਦੀ ਹੈਗੀ, ਗਰਮੀਆਂ ਵਿੱਚ ਵੀ ਤੁਸੀਂ ਸਿਆਲਾਂ ਦੇ ਵਿੱਚ ਵੀ, ਕਿ ਤੁਸੀਂ ਇਹਨੂੰ?
ਇਹ ਅਸੀਂ ਜਿੰਨੀ ਕੁ ਖਾਣ ਵਾਸਤੇ ਲਾਉਣੇ ਆ ਵੀ ਜਿੰਨੀ ਵੀ ਚੀਜ਼ ਅਸੀਂ ਲਾਈ ਦੀ, ਆਰਗੈਨਿਕ ਹੀ ਲਾਈ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਓਨਲੀ ਵਨ ਅਸੀਂ ਰੂੜੀ ਦੀ ਹੀ ਵਰਤੋਂ ਕਰਦੇ ਹਾਂ ਘਰ ਦੀ। ਮੰਨ ਲਓ ਜਿਵੇਂ ਆਹ ਚੂਚੇ ਹੋ ਗਏ, ਇਹ ਸਾਰੇ ਆਰਗੈਨਿਕ।
ਠੀਕ ਹੈ ਜੀ।
ਵੀ ਸਾਗ ਤੋਂ ਲੈ ਕੇ ਹਰੀ ਮਿਰਚ ਤੱਕ ਜੋ ਵੀ ਚੀਜ਼ ਹੈ, ਉਹ ਆਰਗੈਨਿਕ ਲਾਉਂਦੀ। ਇੰਨੀ ਕੁ ਅਸੀਂ ਕਣਕ ਬੀਜੀ ਘਰ ਦੇ ਖਾਣ ਵਾਸਤੇ, ਇਹ ਵੀ ਹੀ ਆਰਗੈਨਿਕ।
ਠੀਕ ਹੈ। ਨਹੀਂ, ਜਿਵੇਂ ਅੱਜ ਕੱਲ੍ਹ ਲੋਕਾਂ ਕੋਲੇ ਵੀ ਜ਼ਮੀਨਾਂ ਖੁੱਲ੍ਹੀਆਂ ਨੇ, ਪਰ ਲੋਕ ਸਬਜ਼ੀ ਕੰਨੀ ਬਹੁਤ ਘੱਟ ਧਿਆਨ ਦਿੰਦੇ ਨੇ ਜੀ। ਤੇ ਮੈਂ ਤੁਹਾਨੂੰ ਵੇਖਦਾ ਰਹਿੰਦਾ ਗਾ, ਇਹ ਤਕਰੀਬਨ ਮੈਨੂੰ ਲੱਗਦਾ ਕਿੰਨਾ ਕਿੱਲਾ ਜਾਂ 2 ਕਿੱਲੇ ਆ ਇਹ?
2 ਕਿੱਲੇ ਆ, 4 ਕਨਾਲਾਂ ਉਧਰ ਸ਼ਿਮਲਾ ਮਿਰਚ ਹੈ ਜੀ।
ਹਾਂ, ਤੇ ਤੁਸੀਂ ਮੈਨੂੰ ਲੱਗਦਾ 2 ਕਿੱਲਿਆਂ ਦੇ ਵਿੱਚੋਂ ਹੀ ਆਪਣੇ ਜੋਗੀ ਕਣਕ ਕੱਢਦੇ ਹੋ ਤੇ ਆਪਣੇ ਜੋਗਰੀ ਹੀ ਮਿਰਚਾਂ ਬੀਜ ਲੈਂਦੇ ਹੋ, ਆਪਣੇ ਜੋਗਰੀ ਹੀ ਸਬਜ਼ੀ ਬੀਜ ਲੈਂਦੇ ਹੋਗੇ। ਤੇ ਮੈਨੂੰ ਤਾਂ ਨਹੀਂ ਲੱਗਦਾ ਤੁਹਾਨੂੰ ਕਦੇ ਸਬਜ਼ੀ ਮੁੱਲ ਲੈਣੀ ਪਈ ਹੋਣੀ ਜੀ।
ਬਿਲਕੁਲ ਜੀ, ਕਦੀ ਵੀ ਨਹੀਂ ਲਈ ਸਬਜ਼ੀ ਮੁੱਲ।
ਅੱਛਾ, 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 ਅੱਛਾ। ਤੇ
ਖਾਣ ਵਾਸਤੇ ਓਨੀ ਕੁ ਮੂੰਗੀ ਬੀਜਣੀ, ਓਨੀ ਕੁ ਛੋਲੀਆ ਬੀਜਣਾ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਮਿਰਚ ਹੈਗੀ, ਇਹ ਤੁਸੀਂ ਕਿਹੜੇ ਮਹੀਨੇ ਦੇ ਵਿੱਚ ਲਾਈ ਸੀਗੀ?
ਇਹ ਲਾਈ ਹੈ ਜੀ 20 ਨਵੰਬਰ ਨੂੰ।
20 ਨਵੰਬਰ ਨੂੰ ਤੁਸੀਂ ਲਾਈ ਆ। ਹਾਂਜੀ। ਤੇ ਤਕਰੀਬਨ ਇਹ ਫਸਲ ਹੋਣ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਇਹ ਅਪ੍ਰੈਲ ਦੇ ਵਿੱਚ ਇਹਨੂੰ ਫਰੂਟ ਆ ਜਾਏਗਾ।
ਅਪ੍ਰੈਲ ਦੇ ਮਹੀਨੇ ਵਿੱਚ। ਤੇ ਕਿੰਨਾ ਟਾਈਮ ਇਹਦੇ ਤੇ ਫਰੂਟ ਆਉਂਦਾ ਰਹੂਗਾ ਜੀ?
ਉਹ ਅਪ੍ਰੈਲ ਤੋਂ ਬਾਅਦ ਚ ਜੁਲਾਈ ਤੱਕ ਫਰੂਟ ਚੱਲੇਗਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਮੰਨ ਲਓ 1 ਕਿੱਲੇ ਦੇ ਵਿੱਚ ਲੱਗੀ ਹੋਈ ਹੈ ਤੁਹਾਡੀ ਇਹ ਜੀ?
ਹਾਂਜੀ, ਇਹ 1 ਕਿੱਲਾ ਪੂਰਾ।
1 ਕਿੱਲਾ ਪੂਰਾ। ਤੇ ਇਹਦੇ ਤੇ ਤੁਹਾਨੂੰ ਲੇਬਰ ਖਰਚਾ ਕਿੰਨਾ ਪੈ ਜਾਂਦਾ 1 ਕਿੱਲੇ ਦਾ?
ਲੇਬਰ ਖਰਚਾ ਤਾਂ ਕੋਈ ਨਹੀਂ, ਕਿ ਕੋਈ ਦਵਾਈਆਂ ਹੀ ਇੰਨੀਆਂ ਜ਼ਿਆਦੀਆਂ ਆ ਗਈਆਂ ਗੰਦ ਵਾਲੀਆਂ, ਕੋਈ ਲੇਬਰ ਖਰਚਾ ਬਹੁਤ ਘੱਟ ਪੈਂਦਾ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਖਾਦ ਵੀ ਤੁਸੀਂ ਕਹਿਣ ਤੋਂ ਭਾਵ ਜਿਹੜੀ ਹੈ ਰੂੜੀ ਹੈਗੀ, ਇਹ ਪਾਉਂਦੇ ਹੋ ਜ਼ਿਆਦਾਤਰ?
ਮੈਂ ਨਾਲ ਜੌਬ ਕਰਨ ਦੇ ਨਾਲ ਨਾਲ ਤੇ ਜਿੰਨਾ ਵੀ ਜਿੱਦਣ ਸੰਡੇ ਨੂੰ ਫ੍ਰੀ ਹੁੰਦਾ ਨਾ, ਸਾਰਾ ਦਿਨ ਹੀ ਇੱਥੇ ਲਾਉਣਾ ਹੁੰਦਾ।
ਠੀਕ ਹੈ, ਠੀਕ ਹੈ। ਠੀਕ ਹੈ। ਇਹਦੇ ਨਾਲ ਦੇਖੋ, ਇੱਕ ਤਾਂ ਤੁਹਾਡੇ ਵੀ ਤੁਸੀਂ ਆਪਣੇ ਘਰ ਜੋਗਰੀ ਫਸਲ ਕੱਢ ਲੈਂਦੇ ਹੋਗੇ।
ਹਾਂਜੀ।
ਦੂਜਾ ਤੁਸੀਂ ਆਪਣੀ ਵੀ ਸਿਹਤ ਵੀ ਮੈਨੂੰ ਲੱਗਦਾ ਕਦੇ ਬਿਮਾਰ ਨਹੀਂ ਹੋਏ ਹੋਵੋਗੇ।
ਹਾਂਜੀ, ਮੈਂ ਹਜੇ ਤੱਕ ਮੈਨੂੰ ਬੁਖਾਰ ਨਹੀਂ ਚੜ੍ਹਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਜਦੋਂ ਦਾ ਮੈਂ ਐਡਾ ਹੋਇਆ, ਮੈਨੂੰ ਬੁਖਾਰ ਨਹੀਂ ਚੜ੍ਹਿਆ ਇੱਕ ਵਾਰੀ ਵੀ।
ਮੈਂ ਦੇਖਦਾ ਜੀ, ਕਾਫੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਮੈਂ ਇੱਥੋਂ ਦੀ ਲੰਘਦਾ ਰਹਿੰਦਾ ਤੇ ਮੈਂ ਸੋਚਿਆ, ਮੈਂ ਕਿਹਾ ਵੀਰ ਨਾਲ ਗੱਲ ਕਰਾਂਗੇ ਵੀ ਵੀਰ ਆ ਜਿਹੜਾ ਲੋਕਾਂ ਨੂੰ ਥੋੜ੍ਹਾ ਵੱਖਰਾ ਰਵਾਇਤੀ ਵੀ ਇਹ ਕਰਦਾ ਹੀ ਰਹਿੰਦਾ। ਮੈਂ ਕਦੇ ਇਹਦਾ ਵਾਹਣ ਵਿਹਲਾ ਨਹੀਂ ਵੇਖਿਆ ਗਾ ਤੇ ਕਦੇ ਬਾਈ ਨੂੰ ਵਿਹਲਾ ਨਹੀਂ ਵੇਖਿਆ ਗਾ। ਤੇ ਬਾਈ ਹਰ ਟਾਈਮ ਕੋਈ ਨਾ ਕੋਈ ਫਸਲ ਉਗਾਉਂਦਾ ਰਹਿੰਦਾ ਹੈਗਾ। ਤੇ ਕਦੇ ਮਿਰਚਾਂ, ਕਦੇ ਸ਼ਿਮਲਾ ਮਿਰਚ, ਕਦੇ ਵੀ ਮੰਨ ਲਓ ਲਸਣ, ਪਿਆਜ਼, ਮੈਨੂੰ ਲੱਗਦਾ ਹਰ ਇੱਕ ਸਬਜ਼ੀ ਇਹਦੇ ਘਰ ਹੁੰਦੀ ਆ।
ਉਹ ਟਰੇ ਵੀ ਪਾਉਣੀ ਆ।
ਟਰੇ ਵੀ ਉੱਧਰ ਤੁਸੀਂ ਬੀਜੀ ਹੋਈ ਆ ਜੀ? ਹਾਂਜੀ, ਤੇ ਉਹ ਟਰੇ ਵੀ ਸਾਥੀਓ ਦਿਖਾਵਾਂਗੇ। ਬਾਕੀ ਜਿਹੜੀਆਂ ਫਸਲਾਂ ਦੇ ਨਾਲ ਹੋਰ ਜੁੜੀਆਂ ਜਾਣਕਾਰੀਆਂ ਅਸੀਂ ਇਹਨਾਂ ਤੋਂ ਲੈਂਦੇ ਰਵਾਂਗੇ ਤੇ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਤੇ ਜੇਕਰ ਜਾਣਕਾਰੀ ਇਹਨਾਂ ਦੀ ਚੰਗੀ ਲੱਗੇ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਤੁਹਾਨੂੰ ਇਸ ਬਾਬਤ ਅਸੀਂ ਜਾਣਕਾਰੀ ਹੋਰ ਦੇਵਾਂਗੇ। ਧੰਨਵਾਦ ਸਾਥੀਓ।